ਕਿਸੇ ਤੋਂ ਪੈਸੇ ਉਧਾਰ ਲਏ ਤੇ ਵਾਪਸ ਨਹੀਂ ਕੀਤੇ ਤਾਂ ਸਿਰਫ ਇੱਕ ਪਾਪ ਨਹੀਂ, ਕਈ ਪਾਪ ਇਕੱਠੇ ਕਰਨ ਦੇ ਬਰਾਬਰ ਹੈ। ਜਦੋਂ ਵੀ ਅਸੀਂ ਕਿਸੇ ਤੋਂ ਪੈਸੇ ਉਧਾਰ ਲੈਂਦੇ ਹਾਂ ਤਾਂ ਉਸ ਸਮੇਂ ਅਸੀਂ ਅਗਲੇ ਨਾਲ ਇੱਕ ਵਾਅਦਾ ਕਰਦੇ ਹਾਂ ਕਿ ਮੈਂ ਇਸ ਤਰੀਕ ਤੱਕ ਤੇਰੇ ਪੈਸੇ ਵਾਪਸ ਕਰ ਦੂੰਗਾ। ਉਸ ਸਮੇਂ ਅਸੀਂ ਬਹੁਤ ਹੀ ਨਿਮਾਣੇ ਜਿਹੇ ਬਣ ਕੇ ਸਾਹਮਣੇ ਵਾਲੇ ਨੂੰ ਆਪਣੀ ਮਜਬੂਰੀ ਦੱਸਦੇ ਹਾਂ ਕਿ ਅੱਜ ਮੇਰਾ ਕੰਮ ਅੜਿਆ ਹੋਇਆ ਹੈ, ਅੱਜ ਕੋਈ ਹੱਲ ਕਰ ਦੇ, ਮੈਂ ਮਜਬੂਰ ਹਾਂ, ਮੇਰਾ ਕਿਸੇ ਪਾਸੇ ਹੱਥ ਨਹੀਂ ਪੈਂਦਾ। ਅਗਲਾ ਤਰਸ ਖਾ ਕੇ ਪੈਸੇ ਤਾਂ ਦੇ ਦਿੰਦਾ ਹੈ, ਪਰ ਬਾਅਦ 'ਚ ਅਸੀਂ ਸਭ ਭੁੱਲ ਜਾਂਦੇ ਹਾਂ ਤੇ ਪੈਸੇ ਵਾਪਸ ਨਹੀਂ ਕਰਦੇ। ਅਸੀਂ ਸਿਰਫ ਮੁੱਕਰਨ ਦਾ ਗੁਨਾਹ ਹੀ ਨਹੀਂ ਕਰਦੇ, ਹੋਰ ਵੀ ਕਈ ਗੁਨਾਹ ਕਰ ਦਿੰਦੇ ਹਾਂ। ਹੁਣ ਜਦੋਂ ਉਸ ਇਨਸਾਨ ਕੋਲ ਕੋਈ ਹੋਰ ਜਾਏਗਾ ਪੈਸੇ ਮੰਗਣ, ਤਾਂ ਉਸ ਦੀ ਮਦਦ ਨਹੀਂ ਕਰੇਗਾ, ਕਿਉਂਕਿ ਸਾਡੀ ਗਲਤੀ ਨੇ ਉਸ ਨੂੰ ਇਹ ਅਹਿਸਾਸ ਕਰਾ ਦਿੱਤਾ ਹੋਏਗਾ ਕਿ ਭਲਾ ਨਹੀਂ ਕਰਨਾ ਚਾਹੀਦਾ ਕਿਸੇ ਦਾ। ਹੋ ਸਕਦਾ ਹੈ ਜੋ ਹੁਣ ਮਦਦ ਦੀ ਗੁਹਾਰ ਲਾ ਰਿਹਾ ਹੈ, ਉਹ ਇਮਾਨਦਾਰ ਹੋਵੇ ਤੇ ਸੱਚੀ 'ਚ ਉਸ ਨੂੰ ਪੈਸੇ ਚਾਹੀਦੇ ਹੋਣ ਕਿਸੇ ਐਮਰਜੈਂਸੀ ਲਈ। ਐਨੇ ਹੀ ਨਹੀਂ, ਅਸੀਂ ਹੁਣ ਆਪ ਵੀ ਆਪਣੀ ਕਿਸੇ ਪਰੇਸ਼ਾਨੀ ਜਾਂ ਬੁਰੇ ਵਕਤ 'ਚ ਉਸ ਇਨਸਾਨ ਅੱਗੇ ਹੱਥ ਅੱਡਣ ਜੋਗੇ ਨਹੀਂ ਰਹਿੰਦੇ। ਇਹ ਵੀ ਛੱਡੋ, ਜ਼ਿੰਦਗੀ ਦਾ ਕੀ ਪਤਾ ਹੈ ਕਦੋਂ ਟਾਟਾ ਬਾਏ ਬਾਏ ਕਰ ਜਾਏ। ਜੇ ਅਸੀਂ ਕਿਸੇ ਦਾ ਕਰਜ਼ਾ ਲੈ ਕੇ ਜਾਵਾਂਗੇ ਤਾਂ ਉੱਥੇ ਤਾਂ ਖਾਲੀ ਹੱਥ ਹੀ ਜਾਣਾ ਹੈ। ਸਿਰਫ ਚੰਗੇ ਕਰਮ ਤੇ ਨੇਕੀਆਂ ਹੀ ਦੇਖੀਆਂ ਜਾਣੀਆਂ ਨੇ, ਉਹ ਵੀ ਕੰਮ ਨਹੀਂ ਆਉਣੀਆਂ ਜਦੋਂ ਕਿਸੇ ਦਾ ਦਿਲ ਦੁਖਾ ਕੇ, ਕਿਸੇ ਦੀ ਮਿਹਨਤ ਦੀ ਕਮਾਈ ਹੜੱਪ ਕੇ ਇਸ ਜਹਾਨੋਂ ਕੂਚ ਕਰਾਂਗੇ। ਇਸ ਲਈ ਬਿਹਤਰ ਇਹੀ ਹੈ ਕਿ ਜੇ ਕਿਸੇ ਦੇ ਪੈਸੇ ਕਦੇ ਮੁੱਕਰੇ ਹੋ ਤਾਂ ਜੇ ਹੋ ਸਕੇ ਜਿਉਂਦੇ ਜੀ ਹੀ ਵਾਪਸ ਕਰ ਜਾਓ। ਤੁਹਾਡੀ ਔਲਾਦ ਨੇ ਉਹ ਵਾਪਸ ਨਹੀਂ ਕਰਨੇ, ਕਰਜ਼ਾ ਤੁਹਾਡੇ ਨਾਲ ਹੀ ਚਲਾ ਜਾਣਾ ਹੈ।
ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ।